ਗੁਰੂ ਵੱਲੋਂ ਬਖਸ਼ਿਸ਼ ਹੋਣੀ ਕਰਾਂਗੇ।
ਇਹ ਮੇਰੇ ਕੇਸ ਦੇ ਵਿੱਚ ਪਹਿਲੀ ਵਾਰ ਸੀ। ਮੈਂ ਕਦੀ ਸੋਚਿਆ ਨਹੀਂ ਸੀ ਕਿ ਮੈਂ ਆਪਣੀ ਖੁਦ ਦੀ ਧੀ ਨੂੰ ਅਸੀਂ ਇੰਨੇ ਵਾਜਿਆਂ ਨਾਲ ਰਾਜਿਆਂ ਨਾਲ ਲੈ ਕੇ ਆਵਾਂਗੇ। ਸੋ ਮੇਰੇ ਲਈ ਇੱਕ ਇਹ ਵੀ ਪ੍ਰਾਊਡ ਮੂਮੈਂਟ ਸੀਗਾ ਕਿ ਆਂਦੇ ਹੀ ਸਾਡੀ ਧੀ ਸੋਸ਼ਲ ਮੀਡੀਆ ਤੇ ਛਾ ਗਈ ਹੈ ਤੇ ਸਾਨੂੰ ਵੀ ਮੌਕਾ ਮਿਲਿਆ ਟੀਵੀ ਤੇ ਆਉਣ ਦਾ। ਸੋ ਇਹ ਮੇਰੇ ਲਈ ਪ੍ਰਾਊਡ ਮੂਮੈਂਟ ਸੀ।
ਇਸ ਵਕਤ ਜਿਸ ਘਰ ਦੇ ਵਿੱਚ ਅਸੀਂ ਬੈਠੇ ਹਾਂ, ਇਸ ਘਰ ਦੇ ਵਿੱਚ 27 ਸਾਲਾਂ ਬਾਅਦ ਧੀ ਨੇ ਜਨਮ ਲਿਆ ਏ। ਸਰਦਾਰ ਪਰਮਜੀਤ ਸਿੰਘ ਹੋਣੀ ਮੇਰੇ ਨਾਲ ਨੇ, ਉਹਨਾਂ ਦੇ ਡਾਟਰ ਇਨ ਲਾਅ ਮੇਰੇ ਨਾਲ ਨੇ। ਗੱਲਬਾਤ ਕਰਦੇ ਹਾਂ ਕਿਉਂਕਿ ਇਹਨਾਂ ਨੇ ਧੀ ਦੇ ਜਨਮ ਦਿਨ ਉੱਤੇ ਬਹੁਤ ਵੱਡਾ ਜਸ਼ਨ ਮਨਾਇਆ। ਇਹਨਾਂ ਨੇ ਢੋਲੀ ਮੰਗਾਏ ਸੀਗੇ, ਪੂਰੇ ਮੁਹੱਲੇ ਦੇ ਵਿੱਚ ਢੋਲ ਢਮੱਕਾ ਕੀਤਾ, ਬੜੇ ਸ਼ਾਨੋ ਸ਼ੌਕਤ ਦੇ ਨਾਲ ਆਪਣੀ ਇਸ ਨੰਨੀ ਧੀ ਨੂੰ ਇਸ ਘਰ ਦੇ ਵਿੱਚ ਲਿਆਂਦਾ। 27 ਸਾਲਾਂ ਬਾਅਦ ਇੰਨਾ ਵਕਫਾ, ਤੁਸੀਂ ਵੀ ਹੈਰਾਨ ਹੋਵੋਗੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਸਰਦਾਰ ਪਰਮਜੀਤ ਸਿੰਘ ਹੋਣੀ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤੁਹਾਡੇ ਸਾਰੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ ਕਿ ਧੀ ਨੇ ਜਨਮ ਲਿਆ 27 ਸਾਲ ਬਾਅਦ। ਤੁਸੀਂ ਕਹਿੰਦੇ ਵੀ ਇਸ ਘਰ ਦੇ ਵਿੱਚ ਧੀ ਆਈ ਹੈ ਸਾਡੇ, ਤਾਂ ਬਹੁਤ ਵਧੀਆ ਜਸ਼ਨ ਮਨਾਇਆ ਤੁਸੀਂ।
ਹਾਂਜੀ, ਬਹੁਤ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਸਾਰਿਆਂ ਦਾ, ਸੋਸ਼ਲ ਮੀਡੀਆ ਵਾਲੇ ਦਾ ਧੰਨਵਾਦ ਹਾਂ, ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਸੇਵਕ ਨੂੰ ਪੂਰੀ ਦੁਨੀਆ ਦੇ ਵਿੱਚ ਪਾਪੂਲਰ ਕੀਤਾ ਇਸ ਧੀ ਦੇ ਬਦੌਲਤ, ਕਿਉਂਕਿ ਇਹ ਸਾਡੀ ਜਿਹੜੀ ਵੰਸ਼ਿਸ਼ ਹੈ 27 ਸਾਲਾਂ ਬਾਅਦ ਧੀ ਦੇ ਰੂਪ ਵਿੱਚ ਅੱਗੇ ਆਈ ਹੈ ਅਤੇ ਅਸੀਂ ਗੁਰੂ ਮਹਾਰਾਜ ਜੀ ਦਾ ਸ਼ੁਕਰਾਨਾ ਕਰਦੇ ਹਾਂ ਵੀ ਸਾਨੂੰ ਪਹਿਲੀ ਧੀ ਦੀ ਦਾਤ ਬਖਸ਼ਿਸ਼ ਕੀਤੀ ਹੈ ਜੀ।
ਅੱਛਾ, ਸਮਝਣ ਦੀ ਵੀ ਕੋਸ਼ਿਸ਼ ਕਰਾਂਗੇ। ਕਈ ਲੋਕ ਤਾਂ ਇਹ ਵੀ ਸੋਚਦੇ ਹੋਣਗੇ ਵੀ 27 ਸਾਲ ਦਾ ਲੰਬਾ ਬਹੁਤ ਵਕਫਾ ਹੋ ਜਾਂਦਾ। ਕਈ ਤਾਂ ਇਹ ਵੀ ਸਮਝੀ ਜਾਂਦੇ ਲੋਕ ਵੀ ਜਿਵੇਂ ਵੀ ਇੱਕੋ ਪਰਿਵਾਰ ਜਿਹੜਾ ਵਾ ਪਹਿਲੀ ਧੀ ਜਿਹੜੀ ਆਈ ਹੈ, ਤਾਂ ਇਹ ਥੋੜ੍ਹਾ ਸਮਝਾ ਦਿਓ ਸਾਨੂੰ।
ਮੇਰੇ ਤਿੰਨ ਬੇਟੀਆਂ ਨੇ ਜੀ। ਵੱਡੀ ਬੇਟੀ ਦੇ ਘਰ ਤਿੰਨ ਬੱਚੇ ਨੇ, ਦੋ ਬੇਟੇ ਇੱਕ ਬੇਟੀ ਹੈ। ਛੋਟੀ ਬੇਟੀ ਦੇ ਘਰ ਦੋ ਬੇਟੇ ਨੇ ਅਤੇ ਤੀਜੀ ਬੇਟੀ ਹੁਣੇ ਸ਼ਾਦੀ ਕੀਤੀ, ਉਹਨਾਂ ਦੇ ਡਿਲੀਵਰੀ ਹੋਣ ਵਾਲੀ ਹੈ। ਅਤੇ ਮੇਰੇ ਜਿਹੜੇ ਬੇਟੇ, ਇੱਕ ਬਾਹਰ ਅਮਰੀਕਾ 'ਚ ਹੈ, ਇੱਕ ਛੋਟਾ ਬੇਟਾ ਹੈ ਰਮਨਦੀਪ ਸਿੰਘ। ਸਾਡੇ ਘਰ ਦੀ ਵੰਸ਼ ਜਿਹੜੀ ਹੈ, ਜਿਹਨੂੰ ਆਪਾਂ ਕਹਿੰਦੇ ਅੰਸ਼ ਤੁਰਨਾ, ਵੰਸ਼ ਤੁਰਨ ਵਾਲੀ ਹੈ, ਉਹ ਸਾਡੇ ਘਰ ਦੇ ਵਿੱਚ ਮੇਰੇ ਤਿੰਨ ਭਰਾ ਨੇ ਜਿਹੜੇ ਐਕਸਪਾਇਰ ਹੋ ਚੁੱਕੇ ਨੇ। ਇਸ ਟਾਈਮ ਪਰਿਵਾਰ ਦੇ ਵਿੱਚ ਮੈਂ ਸਭ ਤੋਂ ਵੱਡਾ ਹਾਂ ਅਤੇ ਤਿੰਨ ਚਾਰ ਮੇਰੀਆਂ ਸਿਸਟਰਾਂ, ਜਿਨ੍ਹਾਂ 'ਚ ਦੋ ਮੇਰੀਆਂ ਸਿਸਟਰਾਂ ਐਕਸਪਾਇਰ ਹੋ ਚੁੱਕੀਆਂ ਨੇ, ਦੋ ਮੌਜੂਦਾ ਹੈਗੀਆਂ ਨੇ, ਉਹ ਮੇਰੇ ਤੋਂ ਵੱਡੀਆਂ ਨੇ। ਸਾਡੇ ਘਰ ਦੇ ਵਿੱਚ ਜਿਹੜੀ ਸਾਡੀ ਆਪਣੀ ਵੰਸ਼ਜ ਆ, ਉਹ ਸਾਨੂੰ ਗੁਰੂ ਮਹਾਰਾਜ ਨੇ 27 ਸਾਲਾਂ ਬਾਅਦ ਬਖਸ਼ਿਸ਼ ਕੀਤੀ ਹੈ। ਉੱਦਾਂ ਮੇਰੇ ਦੋਹਤੇ ਆ, ਦੋਹਤੀ ਇੱਕ ਹੈਗੀ ਹੈ, ਉੱਦਾਂ ਚੜ੍ਹਦੀ ਕਲਾ ਵਾਲਾ ਪਰਿਵਾਰ ਆ ਅਤੇ ਸਾਡੀ ਜਿਹੜੀ ਅੱਗੋਂ ਵੰਸ਼ ਸ਼ੁਰੂ ਹੋਣੀ ਹੈ ਸਾਡੀ, ਇਹ 27 ਸਾਲਾਂ ਬਾਅਦ ਗੁਰੂ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤੀ ਹੈ।
ਦੇਖੋ ਕਿੱਡੀ ਕਰਮਾਂ ਵਾਲੀ ਹੈ ਕਿ ਜਦੋਂ ਇਹ ਆਈ ਹੈ ਤਾਂ ਦੁਨੀਆ ਭਰ ਦੇ ਵਿੱਚ ਸਰਦਾਰ ਪਰਮਜੀਤ ਸਿੰਘ ਹੋਣੀ ਨੂੰ ਚਲੋ ਸ਼ਹਿਰ ਦੇ ਵਿੱਚ ਤਾਂ ਜਾਣਦੇ ਹੀ ਹੋਣਗੇ, ਪਰ ਪੂਰੀ ਦੁਨੀਆ ਦੇ ਵਿੱਚ ਵੇਖ ਲਓ ਵੀ ਬੇਟੀ ਕਰਕੇ ਜਾਣਨ ਲੱਗੇ।
ਬੇਟੀ ਕਰਕੇ ਜਾਣ ਲੱਗ ਗਏ ਜੀ।
ਮੈਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਹਾਂ, ਜਿਨ੍ਹਾਂ ਨੇ ਇਹ ਕਵਰਿੰਗ ਕਰਕੇ ਤੇ ਪੂਰੇ ਜਗਤ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਇਸ ਨੰਨੀ ਜਿਹੀ ਧੀ ਕਰਕੇ ਸਾਨੂੰ ਸਾਰਿਆਂ ਦਾ ਜਾਣਨ ਦਾ ਮੌਕਾ ਦਿੱਤਾ। ਤੇ ਮੈਂ ਸਾਰੇ ਦਰਸ਼ਕਾਂ ਦਾ ਵੀ ਧੰਨਵਾਦ ਕਰਦਾ, ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਜਿਨ੍ਹਾਂ ਨੇ ਵੀ ਸਾਨੂੰ ਸਹਿਯੋਗ ਦਿੱਤਾ। ਮੇਰੀਆਂ ਬੇਟੀਆਂ ਨੇ, ਮੇਰੀ ਧੀ ਨੂੰਹ ਧੀ ਨੇ, ਬੇਟਿਆਂ ਨੇ, ਪੂਰਾ ਮੈਨੂੰ ਪੂਰੇ ਪਰਿਵਾਰ ਨੇ ਮੈਨੂੰ ਪੂਰਨ ਸਹਿਯੋਗ ਦਿੱਤਾ। ਵੀ ਜਦੋਂ ਬੱਚੀ ਹੋਈ ਹੈ, ਸਾਡੀ ਪਹਿਲੀ ਸੋਚ ਸੀਗੀ ਵੀ ਜੇ ਮੈਨੂੰ ਪਰਮਾਤਮਾ ਨੂੰ ਪਹਿਲੇ ਹੀ ਥੋੜ੍ਹੀ ਜਿਹੀ ਵਿੱਧ ਬਖਸ਼ਿਸ਼ ਕਰ ਦਿੱਤੀ ਸੀਗੀ ਤੇ ਸਾਰੇ ਕਹਿੰਦੇ ਬੇਟਾ ਹੋਏਗਾ, ਬੇਟਾ ਹੋਏਗਾ, ਪਰ ਮੈਂ ਅਖੀਰਲੇ ਸਮੇਂ 'ਤੇ ਆ ਕੇ ਕਿਹਾ ਮੈਂ ਕਿ ਬੇਟੀ ਹੋਊਗੀ। ਤੇ ਕਿਉਂਕਿ ਗੁਰੂ ਮਹਾਰਾਜ ਕਈ ਵਾਰੀ ਇਹੋ ਜਿਹੇ ਕੌਤਕ ਰਚ ਦਿੰਦੇ ਨੇ ਜਿਨ੍ਹਾਂ ਦੇ ਵਿੱਚ ਥੋੜ੍ਹਾ ਜਿਹਾ ਪਰਮਾਤਮਾ ਸਾਨੂੰ ਗਿਆਨ ਬਖਸ਼ ਦਿੰਦਾ। ਤੇ ਫਿਰ ਮੇਰੇ ਸਾਰੇ ਪਰਿਵਾਰ ਵਾਲੇ, ਮੇਰੀ ਵਾਈਫ ਹੀ ਕਹਿਣ ਲੱਗੀ ਬੇਟਾ ਹੋਏਗਾ, ਮੈਂ ਕਿਹਾ ਨਹੀਂ, ਇਹ ਬੇਟੀ ਆ ਰਹੀ ਹੈ ਤੇ ਤੁਸੀਂ ਅਸੀਂ ਬੇਟੀ ਆਏਗੀ ਤੇ ਅਸੀਂ ਪੂਰੇ ਢੋਲ ਧਮੱਕੇ ਨਾਲ ਲੈ ਕੇ ਆਵਾਂਗੇ। ਤੇ ਮਤਲਬ ਇੱਕ ਦੁਨੀਆ ਦੇ ਵਿੱਚ, ਇੱਕ ਸਮਾਜ ਦੇ ਵਿੱਚ ਇਹੋ ਜਿਹੀ ਦਿੱਖ ਬਣੇਗੀ ਵੀ ਜਿਹੜਾ ਅੱਜ ਦੇ ਧੀਆਂ ਨੂੰ, ਜਿਹੜਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਯੋਗ ਨਹੀਂ ਸਮਝਦਾ, ਧੀਆਂ ਨੂੰ ਦਰਕਾਰ ਰਿਹਾ ਹੈ ਵੀ ਧੀਆਂ ਸਾਡੇ ਦੇ ਮਾਪਿਆਂ ਦੇ ਬੋਝ ਬਣ ਰਹੀਆਂ ਨੇ, ਉਹਨੂੰ ਖਤਮ ਕਰਨ ਵਾਸਤੇ ਇੱਕ ਸਮਾਜ ਦੇ ਵਿੱਚ ਚੰਗਾ ਮੈਸੇਜ ਦੇਣ ਦੇ ਖਾਤਰ ਇਹ ਅਸੀਂ ਛੋਟਾ ਜਿਹਾ ਗੁਰੂ ਮਹਾਰਾਜ ਨੇ ਸਾਡੇ ਤੋਂ ਸੇਵਾ ਬਖਸ਼ੀ ਕੀਤੀ ਹੈ, ਉਪਰਾਲਾ ਕੀਤਾ ਤੇ ਅਸੀਂ ਆਪਣੀ ਧੀ ਨੂੰ ਸਮਾਜ ਦੇ ਵਿੱਚ ਵਧੀਆ ਸੁਚੱਜੇ ਢੰਗ ਦੇ ਨਾਲ ਜੋ ਵੀ ਹੋਏਗੀ ਸਾਡੇ ਤੋਂ ਪਰਵਰਿਸ਼ ਅੱਛੀ ਕਰਾਂਗੇ ਜੀ।
ਬੇਟੀ ਹੋਈ ਹੈ ਉਦੋਂ ਸਾਰਾ ਪਲਾਨ ਕੀਤਾ ਕਿ ਆਪਾਂ ਐਡਾ ਜਸ਼ਨ ਮਨਾਉਣਾ ਪੂਰੇ ਮੁਹੱਲੇ ਦੇ ਵਿੱਚ, ਜਾਂ ਜਦੋਂ ਲੈ ਕੇ ਆਉਣਾ ਫੁੱਲਾਂ ਦੀ ਵਰਖਾ ਕੀਤੀ, ਤੁਸੀਂ ਬਹੁਤ ਕੁਝ ਕੀਤਾ, ਕਿ ਜਾਂ ਫਿਰ ਪਹਿਲਾਂ ਤੋਂ ਪਲੈਨਿੰਗ ਸੀਗੀ ਕਿ ਜਦੋਂ?
ਨਹੀਂ, ਪਹਿਲਾਂ ਦੀ ਕੋਈ ਪਲੈਨਿੰਗ ਨਹੀਂ ਸੀਗੀ। ਸਿਰਫ ਜਦੋਂ ਕਹਿੰਦੇ ਨੇ ਗੁਰੂ ਮਹਾਰਾਜ ਨੇ ਵਡਿਆਈ ਦੇਣੀ ਹੋਵੇ ਜਾਂ ਕੋਈ ਬਖਸ਼ਿਸ਼ ਕਰਨੀ ਹੋਵੇ ਤੇ ਉਹ ਆਟੋਮੈਟਿਕ ਆਪੇ ਕਰਾਉਂਦੇ ਨੇ ਸਾਡੇ ਤੋਂ ਸੇਵਾ। ਇਹ ਆਪਾਂ ਐਵੇਂ ਕਹੀਏ ਜੀ ਅਸੀਂ ਪਹਿਲਾਂ ਪਲੈਨਿੰਗ, ਸਾਡੀ ਪਹਿਲੇ ਪਲੈਨਿੰਗ ਕੋਈ ਨਹੀਂ ਸੀਗੀ। ਸਾਡੀ ਜਿਹੜੀ ਅਸੀਂ ਬੇਟੀ ਨੂੰ ਚੈੱਕਅਪ ਕਰਾਇਆ ਤੇ ਉਹਦੇ ਵਿੱਚ ਮਤਲਬ ਦੱਸਿਆ ਵੀ ਇੱਦਾਂ ਤਰੀਕ ਨੂੰ ਡਿਲੀਵਰੀ ਹੋਣੀ ਹੈ। ਤੇ ਸਾਨੂੰ ਸਾਡੇ ਕੋਲ ਸਾਡੀਆਂ ਦੋ ਆਸ਼ਾ ਵਰਕਰ ਵੀ ਹੈਗੀਆਂ, ਸਾਡੇ ਰਿਸ਼ਤੇਦਾਰੀ ਨੇ, ਉਹ ਕਹਿਣ ਲੱਗੇ ਵੀ ਤੁਸੀਂ ਮਤਲਬ ਇਹ 2 ਤਰੀਕ ਹੈਗੀ ਅੱਜ ਡਿਲੀਵਰੀ ਕਰਾ ਲਓ। ਮੈਂ ਕਿਹਾ ਨਹੀਂ, ਅਸੀਂ 5 ਤਰੀਕ ਨੂੰ ਸਾਨੂੰ ਬੇਨਤੀ ਹੋਈ ਹੈ, ਵਾਹਿਗੁਰੂ ਅੱਗੋਂ ਹੁਕਮ ਹੋਇਆ ਵੀ 5 ਤਰੀਕ ਨੂੰ ਆਵਾਜ਼ ਨਿਕਲੀ ਤੇ 5 ਤਰੀਕ ਮੰਡੇ ਨੂੰ ਅਸੀਂ ਡਿਲੀਵਰੀ ਕਰਾਵਾਂਗੇ। ਤੇ ਉਹ ਫਿਰ ਜਦੋਂ ਦੇਖੋ ਕਰਨਾ ਤੇ ਮਹਾਰਾਜ ਨੇ ਆ, ਅਸੀਂ ਸੋਚ ਸਾਡੀ ਸੋਚ ਨਹੀਂ ਚੱਲਣੀ ਉਹਨੇ ਅੱਗੇ ਵੀ ਉਹਦੀ ਸੋਚ ਸੀ। ਮੈਂ ਕੁਦਰਤੀ ਲੁਧਿਆਣੇ ਗਿਆ ਸੀ ਤੇ ਮੈਨੂੰ ਵੱਡੀ ਬੇਟੀ ਦਾ ਫੋਨ ਆਇਆ ਵੀ ਇੱਦਾਂ ਦਾ ਡੈਡੀ ਸੀਰਤ ਨੂੰ ਹੋਸਪਿਟਲ ਲੈ ਕੇ ਜਾ ਰਿਹਾ। ਮੈਂ ਕਿਹਾ ਕੋਈ ਗੱਲ ਨਹੀਂ, ਲੈ ਜਾਓ, ਮੈਂ ਵੀ ਆ ਰਿਹਾ, ਘੰਟੇ ਡੇਢ ਤੱਕ ਪਹੁੰਚ ਰਿਹਾ। ਤੇ ਠੀਕ ਮੈਂ ਵੀ ਆਪਣੇ ਆ ਕੇ ਇੱਥੇ ਆਪਣਾ ਨਿਤਨੇਮ ਕੀਤਾ, ਅਸੀਂ ਰਹਿਰਾਸ ਸਾਹਿਬ ਦਾ ਪਾਠ ਕੀਤਾ, ਇਸ਼ਨਾਨ ਪਾਣੀ ਕਰਕੇ ਫਿਰ ਮੈਂ ਵੀ ਹੋਸਪਿਟਲ ਚਲੇ ਗਿਆ। 9 ਵਜੇ ਇਹ ਗੁੜੀਆ ਸਾਡੀ ਨੇ ਜਨਮ ਲਿਆ। ਫਿਰ ਪਰਮਾਤਮਾ ਦੀ ਵਿੱਧ ਵੀ ਬੇਟੀ ਸੀ, ਦੂਜੇ ਦਿਨ ਸਾਨੂੰ ਛੁੱਟੀ ਮਿਲ ਗਈ। ਇਹ ਜਿਹੜੀ ਬੇਟੀ ਸੀ 3 ਕੁ ਦਿਨ ਇਹਨੂੰ ਮਸ਼ੀਨ 'ਚ ਰੱਖਿਆ ਗਿਆ ਜੀ। ਮਸ਼ੀਨ 'ਚ ਰੱਖਣ ਕਰਕੇ ਕੋਈ ਆਕਸੀਜਨ ਦੀ ਪ੍ਰੋਬਲਮ ਸੀਗੀ, ਉਹਦੇ ਕਰਕੇ 3 ਦਿਨ ਮਸ਼ੀਨ 'ਚ ਰੱਖਿਆ ਉਹਨਾਂ ਨੇ। ਫਿਰ 5 ਤਰੀਕ ਨੂੰ ਦੇਖੋ ਸਾਡੀ ਵੀ ਆਵਾਜ਼ ਪਰਮਾਤਮਾ ਨੇ ਸੱਚ ਕੀਤੀ ਹੈ। ਜੇ ਸਾਡਾ ਸੀਗਾ ਵੀ 5 ਤਰੀਕ ਨੂੰ ਅਸੀਂ ਘਰ ਲਿਆ ਕੇ ਤੇ 5 ਤਰੀਕ ਨੂੰ ਹੀ ਮਹਾਰਾਜ ਨੇ ਸਾਡੇ ਘਰ ਭੇਜੀ। 2 ਤਰੀਕ ਦਾ ਬਰਥ ਹੋਇਆ, 5 ਤਰੀਕ ਨੂੰ ਘਰ ਦੇ ਵਿੱਚ ਇਹਨੇ ਚਰਨ ਪਾਏ ਨੇ। ਸਭ ਤੋਂ ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਗਏ ਹਾਂ। ਗੁਰਦੁਆਰਾ ਸਾਹਿਬ ਵਿੱਚ ਕੜਾਹ ਪ੍ਰਸ਼ਾਦ ਦੇਗ ਕਰਾ ਕੇ ਤੇ ਅਰਦਾਸ ਬੇਨਤੀ ਕਰਾ ਕੇ ਤੇ ਉਸ ਤੋਂ ਬਾਅਦ ਭਾਈ ਸਾਹਿਬ ਸਾਡੇ ਗ੍ਰੰਥੀ ਸਿੰਘ ਸਾਹਿਬ ਨੇ ਅੰਮ੍ਰਿਤ ਦਾ ਚੂਲਾ ਇਸ ਬੱਚੀ ਨੂੰ ਬਖਸ਼ਿਸ਼ ਕੀਤਾ ਹੈ। ਤੇ ਅੱਗੋਂ ਤੁਹਾਡਾ ਪਲੈਨਿੰਗ ਜਿਹੜਾ ਹੈਗਾ, ਅਸੀਂ 40 ਦਿਨਾਂ ਦੀ ਬੱਚੀ ਹੋ ਜਾਵੇ ਤੇ ਨਾਲ ਧੀ ਨੂੰ ਤੇ ਆਪਣੇ ਬੇਟੇ ਨੂੰ ਲਿਜਾ ਕੇ ਅਸੀਂ ਆਪਣੇ ਅਕਾਲ ਤਖਤ ਸਾਹਿਬ ਤੋਂ ਅੰਮ੍ਰਿਤ ਦੀ ਦਾਤ ਤੇ ਗੁਰਸਿੱਖੀ ਜੀਵਨ ਨਾਲ ਤੋਰਾਂਗੇ।
ਉਹ ਤੁਸੀਂ 40 ਦਿਨ ਬਾਅਦ, ਸਵਾ ਮਹੀਨੇ ਬਾਅਦ ਜਿਹੜਾ ਉਹ
40 ਦਿਨਾਂ ਸਵਾ ਮਹੀਨੇ ਬਾਅਦ ਤਾਂ ਚਲੋ ਹੋ ਤਾਂ ਕਰ ਸਕਦਾ, ਪਰ ਫਿਰ ਵੀ ਥੋੜ੍ਹਾ ਜਿਹਾ ਬੱਚਾ ਪ੍ਰਫੁੱਲਤ ਹੋ ਜਾਊਗਾ, ਥੋੜ੍ਹਾ ਜਿਹਾ ਬੰਦਾ ਚੂਲਾ ਲੈਣ ਦੇ ਯੋਗ ਵੀ ਹੋ ਜਾਊਗਾ। ਉਹ ਫਿਰ ਅਸੀਂ ਪਲਾਨ ਬਣਾਇਆ ਵੀ 40 ਦਿਨਾਂ ਬਾਅਦ ਅਸੀਂ ਅਕਾਲ ਤਖਤ ਸਾਹਿਬ 'ਤੇ ਇਹਨਾਂ ਨੂੰ ਅੰਮ੍ਰਿਤ ਦੀ ਦਾਤ ਜੋ ਵਾਹਿਗੁਰੂ ਵੱਲੋਂ ਬਖਸ਼ਿਸ਼ ਹੋਣੀ ਕਰਾਂਗੇ।
ਤਾਂ ਮੈਮ, ਤੁਸੀਂ ਆਪਣੇ ਆਪ ਨੂੰ ਕਰਮਾਂ ਵਾਲੇ ਸਮਝਦੇ ਹੋ ਵੀ ਇਹ ਲਾਸ ਤੁਹਾਨੂੰ ਏਡੇ ਵਧੀਆ ਮਿਲੇ ਨੇ ਕਿ ਬੇਟਿਆਂ ਨਾਲੋਂ ਵੱਧ ਕੇ ਜਸ਼ਨ ਲੜਕੀ ਦਾ ਮਨਾਇਆ? ਮੈਨੂੰ ਲੱਗਦਾ ਕਿ ਜੇ ਬੇਟਾ ਹੁੰਦਾ ਸ਼ਾਇਦ ਇੰਨਾ ਜਸ਼ਨ ਤੁਸੀਂ ਭਾਵੇਂ।
ਅੱਜ ਕੱਲ੍ਹ ਨਹੀਂ ਕਰਦੇ ਜੀ, ਵਾਕਈ ਬੇਟੇ ਦਾ ਬਹੁਤ ਕਰਦੇ ਆ ਜਸ਼ਨ। ਮੇਰੇ ਹਿਸਾਬ ਨਾਲ ਸਾਡੇ ਇਲਾਕੇ ਦੇ ਵਿੱਚ ਇਹ ਪਹਿਲਾ ਹੀ ਪ੍ਰੋਗਰਾਮ ਹੈ ਜਿਹੜਾ ਅਸੀਂ ਬੜੇ ਚਾਵਾਂ ਦੇ ਨਾਲ ਇਹਨੂੰ ਕੀਤਾ, ਸੈਲੀਬ੍ਰੇਟ ਕੀਤਾ, ਕਿਉਂਕਿ ਇੱਕ ਸਾਡੇ ਨਾ ਐਤਵਾਰ ਨੂੰ ਚੁਪਹਿਰਾ ਸਾਹਿਬ ਦਾ ਪਾਠ ਹੁੰਦਾ 2 ਵਜੇ ਤੋਂ 5 ਵਜੇ ਤੱਕ। ਉੱਥੇ ਅਸੀਂ ਸੰਗਤ ਨੂੰ ਬੇਨਤੀ ਕੀਤੀ ਵੀ ਮੇਰੇ ਘਰ ਗੁਰੂ ਮਹਾਰਾਜ ਨੇ ਪੋਤਰੀ ਦੀ ਦਾਤ ਬਖਸ਼ਿਸ਼ ਕੀਤੀ ਹੈ ਤੇ ਸਾਰੀ ਸੰਗਤ ਨੂੰ ਬੇਨਤੀ ਅਸੀਂ ਸੋਮਵਾਰ ਨੂੰ ਘਰ ਲੈ ਕੇ ਆਉਣਾ ਉਹਨੂੰ ਸ਼ਾਮ ਨੂੰ, ਜਦੋਂ ਵੀ ਉਹਦਾ ਡਾਕਟਰ ਨੇ ਛੁੱਟੀ ਦੇਣੀ ਹੈ, ਤੇ ਅਸੀਂ 5-6 ਵਜੇ ਦੇ ਕਰੀਬ ਕਰੀਬ ਲੈ ਕੇ ਆਵਾਂਗੇ। ਤੇ ਸਾਰੀ ਸੰਗਤ ਨੂੰ ਬੇਨਤੀ ਹੈ ਮੇਰਾ ਸੱਦਾ ਪੱਤਾ ਪ੍ਰਵਾਨ ਕਰਿਓ ਤੇ ਜਿੱਥੇ ਜਿੱਥੇ ਵੀ ਆਪਣੇ ਰਿਸ਼ਤੇਦਾਰ ਨੂੰ ਕਹਿ ਦਿਓ ਕਿ ਅਸੀਂ ਵਧੀਆ ਤਰੀਕੇ ਨਾਲ ਲੈ ਕੇ ਆਵਾਂਗੇ। ਤੇ ਕਾਰ ਵੀ ਬੇਟੇ ਨੇ ਸਜਾ ਲਿਆਂਦੀ, ਫਿਰ ਉਹ ਬੱਗੀ ਇੱਕ ਆਉਂਦੀ ਉਹ ਵੀ ਸਜਾਈ, ਇੱਥੇ ਪੂਰੀ ਘਰ 'ਚ ਡੈਕੋਰੇਸ਼ਨ ਸੀਗੀ। ਤੇ ਮਹਾਰਾਜ ਦੀ ਕਿਰਪਾ ਨਾਲ ਅਸੀਂ ਵਾਜਿਆਂ ਦੇ ਨਾਲ ਤੇ ਢੋਲ ਧਮਾਕੇ ਦੇ ਨਾਲ ਉਹ ਮਲਵਈ ਜਿਹੜਾ ਗਿੱਧੇ ਵਾਲੇ ਉਹ ਵੀ ਆਏ ਸੀਗੇ, ਉਹ ਵੀ ਨਹੀਂ ਚੰਗੀ ਰੌਣਕ ਲਾ ਗਏ ਨੇ। ਤੇ ਸਾਰਾ ਜਿੰਨਾ ਵੀ ਜਿੰਨਾ ਸਾਡੀਆਂ ਗੁਰੂ ਦੀਆਂ ਸੰਗਤਾਂ ਨੇ ਸਾਰੀਆਂ ਪਹੁੰਚੀਆਂ ਜੀ ਉੱਥੇ, ਮਤਲਬ ਪੈਰ ਰੱਖਣ ਦੀ ਥਾਂ ਨਹੀਂ ਸੀ ਗੁਰੂ ਘਰ 'ਚ।
ਤੁਸੀਂ ਮੈਮ ਆਪਣੇ ਆਪ ਨੂੰ ਉੱਦਾਂ ਕਰਮਾਂ ਵਾਲੇ ਸਮਝਦੇ ਹੋ ਕਿ ਜਿਹੜੀ ਇਹੋ ਜਿਹੀ
ਸ਼ੁਰੂ ਤੋਂ ਹੀ ਜਦੋਂ ਮੈਂ ਇਸ ਪਰਿਵਾਰ 'ਚ ਆਈ, ਮੈਂ ਆਪਣੇ ਆਪ ਨੂੰ ਬਹੁਤ ਲੱਕੀ ਮੰਨਦੀ ਹਾਂ। ਸ਼ੁਰੂ ਤੋਂ ਮੈਨੂੰ ਵੀ ਬਹੁਤ ਸਨਮਾਨ ਮਿਲਿਆ, ਸਪੈਸ਼ਲੀ ਮੇਰੇ ਮਦਰ ਇਨ ਲਾਅ ਮੰਜੇ 'ਤੇ ਹੈ, ਤੁਸੀਂ ਦੇਖਿਆ ਹੀ ਹੈ, ਬੈੱਡ ਰੈਸਟ 'ਤੇ ਹੈ। ਮੇਰੇ ਸਿਸਟਰ ਇਨ ਲਾਜ਼ ਨੇ, ਮੇਰੇ ਫਾਦਰ ਇਨ ਲਾਅ ਨੇ ਸ਼ੁਰੂ ਤੋਂ ਹੀ ਮੇਰਾ ਬਹੁਤ ਸਾਥ ਦਿੱਤਾ ਹੈ। ਮੈਨੂੰ ਹਰੇਕ ਜੋ ਵੀ ਮੈਂ ਕਰਨਾ ਚਾਹੁੰਦੀ, ਕਦੇ ਮੈਨੂੰ ਰੋਕਿਆ ਟੋਕਿਆ ਨਹੀਂ, ਹਮੇਸ਼ਾ ਹੀ ਮੈਨੂੰ ਧੀਆਂ ਵਾਂਗੂ ਰੱਖਿਆ। ਸੋ ਇਸ ਗੱਲੋਂ ਮੈਂ ਆਪਣੇ ਆਪ ਨੂੰ ਲੱਕੀ ਮੰਨਦੀ ਹਾਂ ਅਤੇ ਮੈਨੂੰ ਇਹ ਪੂਰਾ ਵਿਸ਼ਵਾਸ ਹੈ ਕਿ ਮੇਰੇ ਬੇਟੇ ਦੀ ਪਰਵਰਿਸ਼ ਵੀ ਬਹੁਤ ਅਸੀਂ ਵਧੀਆ ਕਰਾਂਗੇ।
ਉਹ ਮੂਮੈਂਟ ਨੂੰ ਤੁਸੀਂ ਕਿਵੇਂ ਇੰਜੋਏ ਕੀਤਾ ਜਦੋਂ ਧੀ ਆਈ ਹੈ ਘਰੇ, ਸਾਰਾ ਜਿਵੇਂ ਗਿੱਧੇ ਵਾਲੇ ਆਏ ਸੀਗੇ, ਭੰਗੜੇ ਵਾਲੇ ਆਏ ਸੀਗੇ, ਢੋਲ ਢਮੱਕਾ ਹੋਇਆ, ਪੂਰਾ ਜਸ਼ਨ ਮਨਾਇਆ ਗਿਆ, ਉਦੋਂ ਤਾਂ ਪ੍ਰਾਊਡ ਹੁੰਦਾ ਹੋਊਗਾ ਇੱਕ ਮਨ ਦੇ ਵਿੱਚ?
ਇਹ ਮੇਰੇ ਕੇਸ ਦੇ ਵਿੱਚ ਪਹਿਲੀ ਵਾਰ ਸੀ। ਮੈਂ ਕਦੇ ਸੋਚਿਆ ਨਹੀਂ ਸੀ ਕਿ ਮੈਂ ਆਪਣੀ ਖੁਦ ਦੀ ਧੀ ਨੂੰ ਅਸੀਂ ਇੰਨੇ ਵਾਜਿਆਂ ਨਾਲ ਗਾਜਿਆਂ ਨਾਲ ਲੈ ਕੇ ਆਵਾਂਗੇ। ਸੋ ਮੇਰੇ ਲਈ ਇੱਕ ਇਹ ਵੀ ਪ੍ਰਾਊਡ ਮੂਮੈਂਟ ਸੀਗਾ ਕਿ ਆਂਦੇ ਹੀ ਸਾਡੀ ਧੀ ਸੋਸ਼ਲ ਮੀਡੀਆ 'ਤੇ ਛਾ ਗਈ ਹੈ ਅਤੇ ਸਾਨੂੰ ਵੀ ਮੌਕਾ ਮਿਲਿਆ TV 'ਤੇ ਆਉਣ ਦਾ। ਸੋ ਇਹ ਮੇਰੇ ਲਈ ਪ੍ਰਾਊਡ ਮੂਮੈਂਟ ਸੀ।
ਠੀਕ ਹੈ ਮੈਮ, ਤਾਂ ਸਾਰੇ ਪਰਿਵਾਰ ਨੂੰ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਮੁਬਾਰਕਾਂ ਜੀ। ਤਾਂ ਇਹ ਨੇ ਸਰਦਾਰ ਪਰਮਜੀਤ ਸਿੰਘ ਹੋਣੀ, ਜਿਨ੍ਹਾਂ ਦੀ ਪੋਤੀ ਨੇ ਜਨਮ ਲਿਆ ਏ, ਇਹਨਾਂ ਦੇ ਵੰਸ਼ ਨੂੰ ਅੱਗੇ ਵਧਾਇਆ 27 ਸਾਲਾਂ ਦੇ ਬਾਅਦ। ਤਾਂ ਬਹੁਤ ਵਧੀਆ ਇਹਨਾਂ ਨੇ ਇੱਕ ਮੈਸੇਜ ਵੀ ਦਿੱਤਾ ਸਮਾਜ ਦੇ ਵਿੱਚ ਕਿ ਹੁਣ ਮੁੰਡਿਆਂ ਤੇ ਕੁੜੀਆਂ ਦੇ ਵਿੱਚ ਕੋਈ ਫਰਕ ਨਹੀਂ ਰਹਿ ਗਿਆ। ਇਸੇ ਕਰਕੇ ਇਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਬੜਾ ਜਸ਼ਨ ਮਨਾਇਆ ਜਦੋਂ ਧੀ ਇਹਨਾਂ ਦੇ ਘਰ ਦੇ ਵਿੱਚ ਆਈ। ਤਾਂ ਹੀ ਕਹਿੰਦੇ ਨੇ ਕਿ ਲੋਕਾਂ ਨੇ ਬਹੁਤ ਪਸੰਦ ਵੀ ਕੀਤਾ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.
ਤੇ ਸਾਡੀ ਜਿਹੜੀ ਅੱਗੋਂ ਵੰਸ਼ ਸ਼ੁਰੂ ਹੋਣੀ ਹੈ ਸਾਡੀ, ਇਹ 27 ਸਾਲਾਂ ਬਾਅਦ ਗੁਰੂ ਮਹਾਰਾਜ ਨੇ ਸਾਨੂੰ ਬਖਸ਼ੀ ਕੀਤੀ।
ਕਿੱਡੀ ਕਰਮਾਂ ਵਾਲੀ ਹੈ ਕਿ ਜਦੋਂ ਇਹ ਆਈ ਆ ਤਾਂ ਦੁਨੀਆ ਭਰ ਦੇ ਵਿੱਚ ਸਰਦਾਰ ਪਰਮਜੀਤ ਸਿੰਘ ਹੋਣੀ ਨੂੰ ਚਲੋ ਸ਼ਹਿਰ ਦੇ ਵਿੱਚ ਤਾਂ ਜਾਣਦੇ ਹੀ ਹੋਣਗੇ, ਪਰ ਪੂਰੀ ਦੁਨੀਆ ਦੇ ਵਿੱਚ ਵੇਖ ਲਓ ਵੀ ਬੇਟੀ ਕਰਕੇ ਜਾਣਨ ਲੱਗੇ।
ਪਹਿਲੀ ਸੋਚ ਸੀਗੀ ਵੀ ਜੇ ਮੈਨੂੰ ਪਰਮਾਤਮਾ ਨੂੰ ਪਹਿਲੇ ਹੀ ਥੋੜ੍ਹੀ ਜਿਹੀ ਵਿੱਧ ਬਖਸ਼ਿਸ਼ ਕਰ ਦਿੱਤੀ ਸੀਗੀ ਤੇ ਸਾਰੇ ਕਹਿੰਦੇ ਬੇਟਾ ਹੋਏਗਾ, ਬੇਟਾ ਹੋਏਗਾ, ਪਰ ਮੈਂ ਅਖੀਰਲੇ ਸਮੇਂ 'ਤੇ ਆ ਕੇ ਕਿਹਾ ਤੇ ਮੈਂ ਕਿ ਬੇਟੀ ਹੋਊਗੀ। ਤੇ ਕਿਉਂਕਿ ਗੁਰੂ ਮਹਾਰਾਜ ਕਈ ਵਾਰੀ ਇਹੋ ਜਿਹੇ ਕੌਤਕ ਰਚ ਦਿੰਦੇ ਨੇ ਜਿਨ੍ਹਾਂ ਦੇ ਵਿੱਚ ਥੋੜ੍ਹਾ ਜਿਹਾ ਪਰਮਾਤਮਾ ਸਾਨੂੰ ਗਿਆਨ ਬਖਸ਼ ਦਿੰਦਾ ਹੈ। ਧੀਆਂ ਨੂੰ ਦਰਕਾਰ ਰਿਹਾ ਹੈ ਵੀ ਧੀਆਂ ਸਾਡੇ ਦੇ ਮਾਪਿਆਂ ਦੇ ਬੋਝ ਬਣ ਰਹੀਆਂ ਨੇ, ਉਹਨੂੰ ਖਤਮ ਕਰਨ ਵਾਸਤੇ ਇੱਕ ਸਮਾਜ ਦੇ ਵਿੱਚ ਚੰਗਾ ਮੈਸੇਜ ਦੇਣ ਦੇ ਖਾਤਰ ਇਹ ਅਸੀਂ ਛੋਟਾ ਜਿਹਾ ਗੁਰੂ ਮਹਾਰਾਜ ਨੇ ਸਾਡੇ ਤੋਂ ਸੇਵਾ ਬਖਸ਼ੀ ਕੀਤੀ ਹੈ, ਉਪਰਾਲਾ ਕੀਤਾ ਤੇ ਅਸੀਂ ਆਪਣੀ ਧੀ ਨੂੰ ਸਮਾਜ ਦੇ ਵਿੱਚ ਵਧੀਆ ਸੁਚੱਜੇ ਢੰਗ ਦੇ ਨਾਲ ਜੋ ਵੀ ਹੋਏਗੀ ਸਾਡੇ ਤੋਂ ਪਰਵਰਿਸ਼ ਅਸੀਂ ਕਰਾਂਗੇ ਜੀ। 40 ਦਿਨਾਂ ਬਾਅਦ ਅਸੀਂ ਅਕਾਲ ਤਖਤ ਸਾਹਿਬ 'ਤੇ ਇਹਨਾਂ ਨੂੰ ਅੰਮ੍ਰਿਤ ਦੀ ਦਾਤ ਜੋ ਵੀ ਵਾਹਿਗੁਰੂ ਵੱਲੋਂ ਬਖਸ਼ਿਸ਼ ਹੋਣੀ ਕਰਾਂਗੇ।
ਇਹ ਮੇਰੇ ਕੇਸ ਦੇ ਵਿੱਚ ਪਹਿਲੀ ਵਾਰ ਸੀ। ਮੈਂ ਕਦੀ ਸੋਚਿਆ ਨਹੀਂ ਸੀ ਕਿ ਮੈਂ ਆਪਣੀ ਖੁਦ ਦੀ ਧੀ ਨੂੰ ਅਸੀਂ ਇੰਨੇ ਵਾਜਿਆਂ ਨਾਲ ਰਾਜਿਆਂ ਨਾਲ ਲੈ ਕੇ ਆਵਾਂਗੇ। ਸੋ ਮੇਰੇ ਲਈ ਇੱਕ ਇਹ ਵੀ ਪ੍ਰਾਊਡ ਮੂਮੈਂਟ ਸੀਗਾ ਕਿ ਆਂਦੇ ਹੀ ਸਾਡੀ ਧੀ ਸੋਸ਼ਲ ਮੀਡੀਆ ਤੇ ਛਾ ਗਈ ਹੈ ਤੇ ਸਾਨੂੰ ਵੀ ਮੌਕਾ ਮਿਲਿਆ ਟੀਵੀ ਤੇ ਆਉਣ ਦਾ। ਸੋ ਇਹ ਮੇਰੇ ਲਈ ਪ੍ਰਾਊਡ ਮੂਮੈਂਟ ਸੀ।